ਢਿਲਵਾਂ ਵਾਲਾ ਕਾਂਡ ਵੀ ਆ ਜਿਹੜਾ, ਉਦੋਂ ਮੈਂ ਉੱਥੇ ਸੀਗਾ ਤੇ ਉਹ ਸਿਆਸੀ ਕਾਂਡ ਸੀ।
ਹੂੰ ਹੂੰ
ਢਿਲਵਾਂ ਵਾਲਾ ਵੀ ਸਿਆਸੀ ਸੀਗਾ। ਸਿਆਸੀ ਇਹ ਸੀਗਾ ਵੀ ਦਰਬਾਰਾ ਸਿੰਘ ਉਦੋਂ ਫਿਰ ਇਹ ਹੋ ਗਿਆ ਸੀ ਵੀ ਇਹ ਜਿਹੜੀ ਹਿੰਦੂ ਪਾਪੂਲੇਸ਼ਨ ਨੂੰ ਬਚਾਉਣਾ ਆਇਆ ਸੀ ਸਾਰਾ, ਕਿਉਂਕਿ ਪ੍ਰੈਸ ਇਸ ਕਿਸਮ ਦਾ ਇੰਪ੍ਰੈਸ਼ਨ ਦਿੰਦਾ ਸੀਗਾ।
ਹੂੰ
ਪ੍ਰੈਸ ਦਾ ਰੋਲ ਬੜਾ ਮਾੜਾ ਰਿਹਾ ਉਦੋਂ ਵੀ।
ਹੂੰ
ਉਦੋਂ ਗੋਦੀ ਮੀਡੀਆ ਕਹਿੰਦੇ ਨਹੀਂ ਸੀਗੇ, ਪਰ ਪ੍ਰੈਸ ਹਮੇਸ਼ਾ ਹੀ ਸਰਕਾਰ ਵੱਲ ਉਹਦੀਆਂ ਡਾਇਰੈਕਸ਼ਨਾਂ 'ਤੇ ਚੱਲਦੀ ਸੀ।
ਅੱਛਾ ਜੀ।
ਅਤੇ ਉਸ ਨੇ ਉਦੋਂ ਫਿਰ ਇਹ ਇੱਕ ਖਾਸ ਕਿਸਮ ਦਾ ਇੰਪ੍ਰੈਸ਼ਨ ਦਿੱਤਾ ਵੀ ਦਰਬਾਰ ਸਾਹਿਬ 'ਚ ਜਿਹੜੇ ਬੰਦੇ ਰਹਿੰਦੇ ਆ ਉਹ ਪਾਕਿਸਤਾਨ ਦੀ ਸ਼ਹਿ 'ਤੇ ਆ ਸਾਰੇ, ਉਹ ਹਿੰਦੂਆਂ ਨੂੰ ਮਾਰਦੇ ਆ, ਹੈਂ, ਉਹ ਬਾਹਰੋਂ ਕਤਲ ਮਰਡਰ ਕਰਕੇ ਅੰਦਰ ਜਾ ਵੜਦੇ ਦਰਬਾਰ ਸਾਹਿਬ 'ਚ।
ਹੂੰ
ਇਹ ਤਿੰਨ ਚਾਰ ਗੱਲਾਂ ਬੜੀਆਂ ਫੈਲੀਆਂ ਸੀ, ਇਹ ਬੜੀਆਂ ਫੈਲੀਆਂ ਹੋਈਆਂ ਸੀ।
ਹੂੰ
ਅਤੇ ਆਹ ਜਿਹੜਾ ਇਹ ਬੰਦੇ ਆਪ ਭੇਜੇ, ਕਿਹੜੇ ਬੰਦੇ ਸੀ ਸਾਰੇ, ਹੁਣ ਤਾਂ ਪਤਾ ਵੀ ਲੱਗ ਗਿਆ ਕਿਹੜੇ ਕਿਹੜੇ ਬੰਦੇ ਸੀਗੇ ਸਾਰੇ, ਆਹ ਜਿਹੜੇ ਢਿਲਵਾਂ ਕਾਂਡ 'ਚ ਸੀਗੇ ਸਾਰੇ।
ਹੂੰ ਜੀ।
ਅਤੇ ਉਹ ਫਿਰ ਉਹ ਕਿਹਨੇ ਉਹਨਾਂ ਦੇ ਦਿਮਾਗ 'ਚ ਪੁੱਠੀ ਗੱਲ ਪਾਈ। ਵੈਸੇ ਅੱਜ ਦੇ ਯੁੱਗ 'ਚ ਦੇਖੀਏ ਤਾਂ ਉਹ ਗੱਲ ਗਲਤ ਹੋਈ ਸੀਗੀ, ਬੱਸ 'ਚੋਂ ਕੱਢ ਕੇ ਕਿਸੇ ਇਨੋਸੈਂਟ ਨੂੰ ਮਾਰਨਾ ਸਿੱਖ ਧਰਮ ਦੇ ਮੁਤਾਬਕ ਵੀ ਠੀਕ ਨਹੀਂ।
ਹੂੰ ਹੂੰ।